जयकारा वीर बजरंगे हर दे। हर महादेव बोल शंकर भगवान की जय बोल हां जी हर साल, हर साल जी दी सावन ਦਾ ਪਹਿਲਾ ਸੋਮਵਾਰ ਹਰ ਸਾਲ ਦੀ ਤਰ੍ਹਾਂ ਮੰਦਰ ਚੰਗਣਾ ਵਾਲੇ ਸੇਵਕ ਮੰਡਲ ਵੱਲੋਂ ਰudra ਅਭਿਸ਼ੇਕ ਕਰਾਇਆ ਗਿਆ ਮਹੰਤ ਜੀ ਦੀ ਨਾਰਾਇਣਪੁਰੀ ਦਿਨਿਸ਼ਪੁਰੀ ਦੇ ਇਤਿਹਾਸਾ ਦੇ ਵਿੱਚ ਤੇ ਸਾਡੀ ਇੱਕੋ ਹੀ ਮਨੋ ਕਾਮਨਾ ਹੁੰਦੀ ਹੈ ਕਿ ਭਗਵਾਨ ਸ਼ੰਕਰ ਦੇ ਇੱਕ ਲੋਟਾ ਵੀ ਜਲ ਛੜ ਜਵੇ ਉਹ ਪੂਰੀਆਂ ਮਨੋ ਕਾਮਨਾ ਪੂਰੀਆਂ ਕਰਦਾ ਤੇ ਰੁਦਰਾ ਵਿਸ਼ੇਸ਼ ਕਰਾ ਕੇ ਸਾਰੇ ਭੈਣ ਭਰਾਵਾਂ ਜਿੰਨੇ ਵੀ ਆਏ ਹੁੰਦੇ ਸਾਰੇ ਉੱਪਰ ਆ ਕੇ ਸੀ ਉਹ ਭਗਵਾਨ ਸ਼ੰਕਰ ਅੱਗੇ ਹੀ ਪ੍ਰਾਰਥਨਾ ਕਰਦੇ ਆ ਕਿ ਸਾਡੀਆਂ ਖੁਸ਼ੀਆਂ ਝੋਲੀਆਂ ਭਰੋ ਸਭ ਦੀਆਂ ਮਨੋ ਕਾਮਨਾ ਪੂਰੀਆਂ ਕਰੋ ਹੋਲ ਸ਼ੰਕਰ ਭਗਵਾਨ ਕੀ ਜੈ ਥੋੜਾ ਜਿਹਾ ਮੰਦਿਰ ਬਾਰੇ ਵੀ ਦੱਸੋ ਕਿੰਨੇ ਸਾਲ ਪੁਰਾਣਾ ਮੰਦਿਰ ਹੈ ਤੇ ਕੀ ਤੇ ਆਸ ਹੈ ਇਹ ਮੰਦਿਰ ਸਭ ਤੋਂ ਪੁਰਾਣਾ ਪ੍ਰਚੀਨ ਮੰਦਿਰ ਹੈ ਇਹਦੀ ਪਾਨਕ 100 ਸਾਲ ਦੀ ਪੁਰਾਣੀ ਇਤਿਹਾਸਤ ਹੈਗੀ ਹੈ ਤੇ ਇੱਥੇ ਜਿਹੜਾ ਵੀ ਆਂਦਾ ਹੈ ਜਿਹੜੀ ਮਨੋ ਕਾਮਨਾ ਲੈ ਕੇ ਆਂਦਾ ਉਹਦੀ ਪੂਰੀ ਹੁੰਦੀ ਹੈ ਇਹ ਭਗਵਾਨ ਸ਼ੰਕਰ ਖੁਦ ਪ੍ਰਗਟ ਹੋਏ ਇੱਥੇ ਠੀਕ ਹੈ ਤੇ ਇਸ ਕਰਕੇ ਇੱਥੇ ਜਿਹੜਾ ਵੀ ਆਂਦਾ ਆਪਣੇ ਸੱਚੇ ਦਿਲ ਨਾਲ ਆਵੇ ਕੋਈ ਇੱਥੇ ਹੋਣੀ ਆ ਵੀ ਅਸੀਂ ਕੋਈ ਬੰਦਚ ਨਹੀਂ ਆਇਆ ਇੱਥੇ ਆ ਚੜਾਓ ਚੜਾਓ ਕੁਛ ਨਹੀਂ ਜੋ ਤੁਹਾਡੀ ਮਨੋ ਮੰਗ ਮਨ ਦੇ ਮਤਾਬ ਚੜੋ ਤੁਹਾਡੀ ਮਨੋ ਕਾਮਨਾ ਪੂਰੀ ਹੋਊਗੀ ਇੱਕ ਲੋਟੇ ਨਾਲ ਵੀ ਭਗਵਾਨ ਸ਼ੰਕਰ ਖੁਸ਼ ਹੋ ਜਾਂਦੇ ਆ ਇੱਕ ਇੱਥੇ ਦੀ ਪ੍ਰਥਾ ਆ ਸ਼ੰਗਣਾ ਮਹੇਸ਼ਵਰੇ ਦੀ ਜੋ ਵੀ ਧਾਗੇ ਪਾਏ ਜਾਂਦੇ ਆ ਬੋਹ ਦੁਨੀਆ ਆਦੀ ਹੈ ਤਾਂ ਕਾਪਉਣ ਉਹਦੇ ਬਾਰੇ ਤੁਸੀਂ ਉਹ ਭਗਵਾਨ ਸ਼ੰਕਰ ਦੀ ਕਿਰਪਾ ਦੇ ਮਤਾਬਕ ਹੀ ਸਭ ਕੁਝ ਚੱਲ ਰਿਹਾ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਭ ਕੁਝ ਚੱਲ ਠੀਕ ਹੈ ਸਾਵਣ ਦਾ ਮਹੀਨਾ ਭੋਲੇ ਨਾਲ ਦਾ ਪਵਿੱਤਰ ਮਹੀਨਾ ਹੈ ਰੌਣਕਾਂ ਲੱਗੀਆਂ ਦਰਬਾਰ ਤੇ ਪ੍ਰਭੂ ਦੇ ਇਹ ਸੱਚਾ ਦਰਬਾਰ ਹੈ ਇਹ ਸਾਖਸ਼ਾਹ ਭੋਲੇ ਨਾਲ ਦੇ ਇੱਥੇ ਆਪ ਰਾਜਮਾਨ ਹੈ ਜਿਹੜੀ ਮਨ ਕਾਮਨਾ ਮੰਗੇਗਾ ਸੱਚੇ ਮਨ ਨਾਲ ਜੂਰ ਪੂਰੀ ਹੋਏਗੀ ਜਿਹੜਾ ਇਸ ਮਨ ਕਾਮਨਾ ਸੁੱਕੇ ਜਾਏਗਾ ਹਨ ਇਸੀ ਸਾਵਣ ਦੇ ਵੀ ਚੋਰੀ ਮਨ ਕਾਮਨਾ ਪੂਰੀ ਹੋਏਗੀ ਉਸ ਮਹਾਰਾ ਰੌਣਕਾਂ ਲੱਗੀਆਂ ਰਹਿਣ ਅਸੀਂ ਆਂਦੇ ਰਹੀਏ ਦਰਬਾਰ ਤੇ ਉਰੀ ਕਿਰਪਾ ਸਾਡੇ ਸਾਰੇ ਪਰਿਵਾਰ ਤੇ ਬਣੀ ਰਵੇ ਜਨ ਜਨ ਦਾ ਕਲਿਆਣ ਹੋਵੇ ਸ਼ੋਲ ਸ਼ੰਕਰ ਭਗਵਾਨ ਕੀ ਜੈ ਮਹਾਂ ਹਾਂਜੀ ਬੋਲ ਸ਼ੰਕਰ ਕਹਿਣਾ ਚਾਹੋਗੇ ਸਾਵਣ ਦਾ ਪਹਿਲਾ ਸੋਮਵਾਰ ਤੇ ਬੋਲ ਸ਼ੰਕਰ ਭਗਵਾਨ ਕੀ ਜੈ ਸ਼ੰਗਲਾ ਵਾਲਾ ਸ਼ੋਲਾ ਮਹਾਰਾਜ ਕੀ ਜੈ ਪ੍ਰਾਚੀਨ ਸ਼ੰਗਲਾ ਸ਼ਿਵਾਲਾ ਮੰਦਿਰ 500 ਸਾਲ ਪੁਰਾਣਾ ਮੰਦਿਰ ਪ੍ਰਾਚੀਨ ਸ਼ੰਗਲਾ ਸ਼ਿਵਾਲਾ ਠੀਕ ਹੈ ਸਾਰੇ ਅਸੀਂ ਭਗਤ ਸਾਵਣ ਦੇ ਪਹਿਲੇ ਸੋਮਵਾਰ ਦੀ ਸਾਰੇ ਮਿਲ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਪਰਾਚੀਨ ਸ਼ੰਗਲਾ ਸ਼ਵਾਲਾ ਮੰਦਿਰ ਵੱਲੋਂ ਸਾਵਣ ਦੇ ਸੋਮਵਾਰ ਦੀ ਹਾਰਦਿਕ ਸ਼ੁਭ ਕਾਮਨਾਇ ਦੇਂਦੇ ਆ ਮੰਦਿਰ ਆਓ ਸਾਰੇ ਲੁਧਿਆਣਾ ਵਾਸੀ ਜਿਹੜੇ-ਜਿਹੜੇ ਵੀ ਜਿੱਥੇ ਹੈਗੇ ਨੇ ਸਾਰੇ ਆਓ ਮੰਦਿਰ ਚਾ ਕੇ ਜਲ ਚੜਾਓ ਬਿਨਾ ਮੰਗੇ ਸਭ ਕੁਝ ਇਸ ਮੰਦਿਰ ਚੋਂ ਮਿਲਦਾ ਹੈ ਬਾਬੇ ਕੋ ਆ ਕੇ ਸਿਰਫ ਆਪਣਾ ਜਲ ਹੀ ਚੜਾਓ ਮੰਗਣ ਦੀ ਵੀ ਲੋੜ ਨਹੀਂ ਹੈਗੀ ਮਨੋ ਕਾਮਨਾ ਬਿਨਾ ਮੰਗੇ ਹੀ ਪੂਰੀਆ ਹੋ ਜਾਂਦੀਆਂ ਨੇ ਆਓ ਸਾਰੇ ਮਿਲ ਕੇ ਇਸ ਸ਼ਾਵਨ ਮਹੀਨੇ ਦੀ ਧੂਮ-ਧਾਮ ਨਾਲ ਮਨਾਈਏ ਤੇ ਸਾਰੇ ਜਲਚੜਾਈ ਆਖੀ। ਤੁਸੀਂ ਖਤੋਂ ਤੋਂ ਜੁੜੇ ਹੋਏ ਆ ਜੀ ਇਸ ਅਗਲਾ ਵਾਲੇ ਸ਼ਵਾਲੇ ਨਾਲ ਕਦੋਂ ਆ ਰਹੇ ਹੋ ਤੁਸੀਂ? ਸਾਡਾ ਤਾਂ ਜਨਮ ਹੀ ਇਸ ਮੰਦਰ ਦੇ ਵਿੱਚ ਹੀ ਹੋ ਗਿਆ ਸਮਝੋ। ਜਦੋਂ ਦੇ ਅਸੀਂ ਇਸ ਮੰਦਰ ਨਾਲ ਜੁੜੇ ਆ ਵਾਰੇ ਨਹੀਂ ਆ ਰਹੇ ਹੋਗੇ ਨੇ। ਸ਼ੁਰੂ ਤੋਂ ਸਾਡੇ ਦਾਦਾ ਜੀ, ਦਾਦੀ ਸਾਰੇ ਸਾਨੂੰ ਵੀ ਇਸ ਮੰਦਰ ਨਾਲ ਜੋੜ ਕੇ ਗਏ ਨੇ। ਅਸੀਂ ਵੀ ਸਾਰੇ ਅੱਗੋਂ ਸਾਡੇ ਜੋ ਵੀ ਬਰਦਰ ਨੇ ਬੱਚੇ ਨੇ ਸਾਰੇ ਮਿਲਜੋਲ ਕੇ ਇਸ ਮੰਦਰ ਦੀ ਸੇਵਾ ਕਰਾਂਗੇ ਬੋਲ ਸ਼ੰਕਰ ਭਗਵਾਨ ਕੀ ਜੈ ਕਰਾਈ ਵੀਰ ਬਜਰੰਗੀ ਹਰ ਹਰ ਮਹਾਦੇਵ ਸਾਵਨ ਦੇ ਮਹੀਨੇ ਦੀਆਂ ਸਾਰੀ ਸੰਤਾਂ ਨੂੰ ਲੱਖ ਲੱਖ ਵਧਾਈਆਂ ਹਨ ਸਾਰੇ ਮਹਾਦੇਵ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਕਰਨ ਸਾਰੇ ਦੀ ਮਨੋ ਕਾਮਨਾ ਪੂਰਨੀਆਂ ਹੋਣਗੀਆਂ ਬੋਲ ਮਹਾਦੇਵ ਭਗਵਾਨ ਕੀ ਜੈ ਜੈ ਕਰਾਈ ਵੀਰ ਬਜਰੰਗੀ ਹਰ ਹਰ ਮਹਾਦੇਵ ਹਾਂਜੀ ਗੁਰੂ ਜੀ ਕੀ ਕਹਿਣਾ ਚਾਹੂੰਗੇ ਅੱਜ ਸਾਵਣ ਦੇ ਮਹੀਨੇ ਦਾ ਪਹਿਲਾ ਸੋਮਵਾਰ ਜੈ ਬੋਲੇ 나 ਮਹੰਤ ਦਿਨੇਸ਼ਪੁਰੀ ਪੁਰਾਤਨ ਮੰਦਿਰ ਸ਼ੰਗਲਾ ਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਲੁਧਿਆਣਾ ਵਾਸੀਆਂ ਨੂੰ ਪੂਰੇ ਵਿਸ਼ਵ ਦੇ ਜਿੰਨੇ ਵੀ ਸ਼ਿਵ ਭਗਤ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾ ਦਿਨਾਂ ਜਿਵੇਂ ਕਿ ਅੱਜ ਸਾਵਣ ਦਾ ਪਹਿਲਾ ਸੋਮਵਾਰ ਹੈ ਤੇ ਭਗਵਾਨ ਸ਼ੰਕਰ ਦੀ ಅಪਾਰ ਕਿਰਪਾ ਅੱਜ ਸਵੇਰ ਤੋਂ 4 ਵਜੇ ਦਾ ਮੰਦਿਰ ਖੁੱਲਿਆ ਸੰਗਤਾਂ ਦਾ ਬਹੁਤ ਭਾਰੀ ਉਸ਼ਾ ਤੇ ਬਹੁਤ ਮੰਦਿਰ ਚਲਅ ਹੈ ਇਸ ਪਰਵ ਦੇ ਉੱਪਰ ਅੱਜ ਸ਼ਿਵਾਲੇ ਵੱਲੋਂ ਪੇਲ ਪੱਤਰ ਔਰ ਗੰਗਾ ਜਲ ਦੀ ਸੇਵਾ ਕੀਤੀ ਜਾ ਰਹੀ ਹੈ ਜੋ ਕਿ ਸੰਗਤ ਨੂੰ ਵਰਤਾਈ ਜਾ ਰਹੀ ਹੈ ਔਰ ਮੇਰੀ ਸਾਰੇ ਸੰਗਤਾਂ ਚ ਚਰਨਾ ਜੀ ਪ੍ਰਾਰਥਨਾ ਅਪੀਲ ਵੀ ਮੇਰੇ ਬੋਲੇਨਾਥ ਜੀ ਦੇ ਦਰਬਾਰ ਚ ਆਓ ਤੇ ਉਹਨਾਂ ਦੇ ਜਲ ਚੜਾਓ ਮੇਰੇ ਬੋਲੇਨਾਥ ਜੀ ਸਭ ਦੀ ਮਨੋ ਕਾਮਨਾ ਪੂਰੀਆ ਕਰਨਗੇ ਤੇ ਗੁਰੂ ਜੀ ਆ ਮੰਦਿਰ ਦਾ ਮੰਦਿਰ ਤਾਂ ਇਤਿਹਾਸਕੀ ਹੈ ਕਿੰਨੇ ਸਾਲ ਪੁਰਾਣਾ ਮੰਦਿਰ ਹੈ ਤੇ ਕੀ ਇਤਿਹਾਸ ਹੈ ਇਹ ਮੰਦਿਰ ਬਹੁਤ ਪ੍ਰਾਚੀਨ ਹੈ ਜੀ ਇਹ ਮੰਦਿਰ 500 ਸਾਲ ਤੋਂ ਲੈ ਕੇ 800 ਸਾਲ ਪੁਰਾਣਾ ਮੰਦਿਰ ਹੈ ਇੱਥੇ ਭਗਵਾਨ ਸ਼ੰਕਰ ਮੇਰੇ ਬੋਲੇਨਾਥ ਜੀ ਸਵੈਮ ਪ੍ਰਗਟ ਹੈ સ્થાપિત ਨਹੀਂ ਕੀਤੇ ਗਏ ਔਰ ਇੱਥੇ ਗੱਦੀ ਗੁਰੂ ਚੇਲੇ ਦੇ ਨਾਲ ਚੱਲਦੀ ਹੈ ਜਿਵੇਂ ਮੇਰੇ ਪਿਤਾ ਜੀ ਹੁਣ ਗੁਰੂ ਹੈ ਮੈਂ ਉਹਨਾਂ ਦਾ ਚੇਲਾ ਇਦਾਂ ਹੀ ਗੁਰੂ ਚੇਲੇ ਨਾਲ ਚੱਲਦੀ ਔਰ ਆਦੀ ਅਨੰਤ ਇਦਾਂ ਹੀ ਚੱਲਦੀ ਆ ਰਹੀ ਹੈ ਠੀਕ ਹੈ ਜੀ ਤੇ ਸ਼ਿਵਰਾਤਰੀ ਕਦੋਂ ਦੀ ਪੈਂਦੀ ਹੈ ਤੇ ਕਦੋਂ ਜਲ ਚੜਾ ਹੈ ਸਾਵਣ ਦੀ ਸ਼ਿਵਰਾਤਰੀ ਲਈ 23 ਜੁਲਾਈ ਦੀ ਹੈ ਉਸ ਦਿਨ ਇੱਥੇ ਬਹੁਤ ਭਾਰੀ ਸੰਗਤ ਦੇ ਵਿੱਚ ਕਾਵੜ ਚੜ੍ਹੇਗੀ ਕਾਵੜ ਜਿਹੜੀ ਹੈ ਹਰਿਦੁਆਰ ਰਿਸ਼ੀਕੇਸ਼ ਗਉਮੁਖ ਔਰ ਮੇਰੇ ਭੋਲੇ ਜਿਹੜੇ ਕਾਵੜ ਲੈ ਕੇ ਆਣਗੇ ਭਗਵਾਨ ਸ਼ੰਕਰ ਜੀ ਦਾ ਜਲ ਵਿਸ਼ੇਕ ਕਰਨਗੇ ਤੇ ਉਸ ਦਿਨ ਬਹੁਤ ਉਤਸ਼ਾਹ ਹੈ ਲੰਗਰ ਦੀ ਵਿਵਸਥਾ ਪਾਣੀ ਦੀ ਵਿਵਸਥਾ ਹਰ ਇੱਕ ਚੀਜ਼ ਦੀ ਵਿਵਸਥਾ ਸ਼ਿਵਾਲੇ ਦੇ ਅੰਦਰ ਰੱਖੀ ਜਾਊਗੀ। ਸਾਸ਼ਤੀ ਦੀਸ਼ਵਰ ਕੀ ਕਹਿੰਦੇ। ਮੈਂ ਬਸ ਸਾਰੇ ਸ਼ਿਵ ਭਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਵੰਦ ਮਹੀਨਾ ਬਹੁਤ ਪਵਿੱਤਰ ਹੁੰਦਾ ਹੈ ਤੇ ਸਾਰੇ ਪੂਰੇ ਮਹੀਨੇ ਭਗਵਾਨ ਸ਼ੰਕਰ ਦੇ ਮੇਰੇ ਬੋਲੇਨਾਦ ਦੇ ਜਲ ਚੜਾਓ ਮੇਰੇ ਬੋਲੇਨਾਦ ਇੱਕ ਜਲ ਦੀ ਬੂੰਦਾਂ ਪ੍ਰਸੰਨ ਹੋ ਜਾਂਦੇ ਆ ਪੇਲ ਪੱਤਰ ਚੜਾਓ ਅੱਕ ਚੜਾਓ ਤਤੂਰਾ ਚੜਾਓ ਔਰ ਮਹਾਰਾਜ ਦੇ ਵੀਰ ਚੜਾਓ ਬਾਕੀ ਜੋ ਜਿੱਦਾਂ ਜੋ ਜਿੰਦੀ ਇੱਛਾ ਸਮਰਥ ਹੈ ਆਪਣੇ ਹਿਸਾਬ ਨਾਲ ਮਹਾਰਾਜ ਦੇ ਚੜਾਓ ਮੇਰੇ ਬੋਲੇ ਨਾਲ ਸਭ ਦੀਆਂ ਮਨੋ ਕਾਮਨਾ ਪੂਰੀਆਂ ਕਰਨਗੇ ਜੈ ਮਹਾਕਾਲ